ਇਹ ਆ ਜੀ ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵਿਕੇ ਵੀਰੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸੀ ਸ਼ਾਮ ਨੂੰ 4:60 ਵਜੇ ਲਈ 4:30 ਵਜੇ 4:55 ਉਹ 6:00 ਦੇ ਵਿੱਚ ਇਹ ਲੋਕ ਕਹੀ ਕਹਿੰਦੇ ਆ ਨਾ ਕਿ ਭਾਈ ਅੱਜ ਖੀਰਲਾ ਦੇਣਾ ਜਾਂ ਦੋ ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ਾਮਪਲ ਹੈ ਜੀ ਅੱਜ ਹੀ ਲੈ ਕੇ ਗਏ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ ਅੱਗੇ ਲਿਆ ਭਾਈ ਨੂੰ ਅੱਗੇ ਲਓ ਭਾਈ ਆਓ ਵੀਰੇ ਆਓ ਭਾਈ ਅੱਗੇ ਭਾਈ ਅੱਗੇ ਭਾਈ 500 ਵੀਰੇ ਕੋਲ ਸਾਮ ਲੋ ਭਾਈ ਇੱਧਰ ਆ ਜਾਓ ਲੱਗਿਆ ਹਾਜੀ ਕਿ ਕਿਤਰਾ ਕਿਤਰਾ ਗਿਆ ਬਾਈ ਆਪਣਾ ਕੀ ਨਾਮ ਆ ਜੀ ਭਾਜੀ ਭਾਜੀ ਆ ਛੱਡ ਦਿਓ ਮਾਈਕਾ ਲੱਗਿਆ ਹੋਇਆ ਲੱਗੇ ਸੱਤ ਬੰਨੇ ਕਰ ਦੋ ਥੋੜਾ ਗਿਆ ਬਾਈ ਅੱਗੇ ਥੋੜਾ ਹੋਰ ਆ ਜਾਓ ਭਾਜੀ ਕੀ ਨਾਮ ਆ ਤੁਹਾਡਾ ਭਾਜੀ ਕੀ ਨਾਮ ਆ ਤੁਹਾਡਾ ਮੇਰਾ ਗੁਰਿੰਦਰ ਸਿੰਘ ਜੀ ਕਿੱਥੇ ਰਹਿੰਦੇ ਹੋ ਹੁਸ਼ਿਆਰਪੁਰ ਤੋਂ ਜੀ ਸ਼ਿਆਰਪੁਰ ਤੋਂ ਕਿਹੜਾ ਨਰਦੇ ਹੋ ਹਾਂ ਜੀ ਕੀ ਕੰਮ ਕਰਦੇ ਮੈਂ ਆਪਣੇ ਫਾਸਲ ਦੇ ਨਾਲ ਬਿਜ਼ਨਸ ਚੱਲਦੀ ਅੱਛਾ ਜੀ ਹਾਂ ਜੀ ਹਾਂ ਜੀ ਤੁਸੀਂ ਲਗਾਇਆ ਕਿ ਟਿਕਟ ਪਾਈ ਅੱਜ ਇੱਕ ਨਾਲ ਗੱਲੀ ਐਕਚੁਅਲੀ ਮੇਰੇ ਇਨ-ਲਾਵਜ਼ ਆ ਜੀ ਇੱਥੇ ਤੇ ਅੱਜ ਮਨਨੋ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਕੁਦਰਤੀ ਮੇਰੇ ਸਿਸਟਰ ਇਨ ਲਾਅ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ ਮੈਂ ਕਿਹਾ ਹਾਂ ਸੁਣਿਆ ਤਾਂ ਬਹੁਤ ਆ ਯਾਰ ਤੇ ਕਿੱਦਾਂ ਕਰੀਏ ਬਣੇ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਕਰੀ ਮੇਰਾ ਬੇਟਾ ਮਗਰ ਪੈ ਗਿਆ ਮੈਂ ਕਹਿੰਦਾ ਹੁਣੇ ਜਰੂਰ ਲੈਣਾ ਪਾਪਾ ਆਪਾਂ ਤੇ ਆ ਅੰਕਲ ਬੈਠੇ ਸੀ ਜਿਨ੍ਹਾਂ ਨੇ ਹਾਂ ਕੀ ਬੰਨਿਆ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਾਂ ਹੈਗੀਆਂ ਜੀ ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛਿਆ ਮੈਂ ਕਿ ਕਿਹੜੀਆਂ ਲੈਣੀਆਂ ਕਹਿੰਦਾ ਪਾਪਾ ਸਾਰੀਆਂ ਲੈਣ 1 ਕਰੋੜ ਦਾ ਪ੍ਰਾਈਜ਼ ਤੁਸੀਂ ਪਹਿਲੀ ਵਾਰ ਬਾਈਟ ਕੀਤਾ ਫਸਟ ਟਾਈਮ ਜੀ ਲੈਸ ਜੀ ਬਹੁਤ ਖੁਸ਼ੀ ਹੈ ਦੇਖੋ ਕਰੋੜ ਦਾ ਨਾਮ ਆਇਆ ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਤ ਨਹੀਂ ਕਿਉਂਕਿ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲੱਖ ਰੁਪਏ ਦਾ ਨਾਮ ਆਇਆ ਤੇ ਉਮੀਦ ਕਰਦੇ ਹਾਂ ਜਿਹੜੀ ਕੱਲ ਡਰਾਅ ਹੈ ਨਾ 200 ਰੁਪਏ ਵਾਲੀ ਦਾ ਉਹਦੇ 'ਚ ਵੀ ਚੌਕਾ ਛਕਾ ਕੋਈ ਵਾਦੀ ਗਈ ਤੱਕ 1.5 ਕਰੋੜ ਦਾ ਨਾਮ ਆ ਜਾਏ ਕੋਈ 10 ਲੱਖ ਦਾ ਆ ਜਾਏ ਕੁਝ ਨਾ ਕੁਝ ਤਾਂ ਆਊਗਾ ਹੀ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਚ ਕਹਿੰਦਾ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹੁੰਦੇ ਬਿਲਕੁਲ ਜੀ ਉਮੀਦ ਤਾਂ ਪੂਰੇ ਉਤਰਦੇ ਆ ਪਰ ਦੁੱਖੋ ਤੋਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰਾਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ ਝਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾ ਖਰੀਦੋ ਫਿਜ਼ੀਕਲ ਟਿਕਟਾ ਹੁਣ ਇਹਨਾਂ ਕੋਲ ਟਿਕਟ ਹੈ ਉਹ ਤਾਂ ਵੈਲਿਊ ਹੈ ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ ਇਹਨਾਂ ਨੇ ਵੀ ਦੁਕਾਨ ਦੇ ਅੱਗੇ ਚੈੱਕ ਕਰਾਇਆ ਲਾਈਵ ਆਇਆ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਬੁਲਾਇਆ 나 ਮੈਨੂੰ ਪਤਾ ਸੀ ਕੀ ਨਿਕਲੀ ਹੈ ਇਹੀ ਪ੍ਰੋਸੈਸ ਹੈ ਲਾਟਰੀ ਦਾ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਹੀ ਤਾਂ ਹੀ ਆ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਬੰਦੇ ਨੂੰ ਕਿੰਨੇ ਬੰਦੇ ਨੂੰ ਕੋਡ ਦਾ ਨਾਮ ਦਿੱਤਾ ਕਿੰਨੇ ਬੰਦੇ ਨੇ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸ ਦੋ ਤਿੰਨ ਸਾਲਾਂ ਚ ਕਰੋੜਪਤੀ ਬਣਾ ਚੁਕੇ ਆ ਇਹ ਹਲੇ ਸ਼ੁਰੂਆਤ ਕੀਤੀ ਹੈ ਮੈਂ ਹਰ ਵੀਡੀਓ ਚ ਕਹਿੰਦਾ ਹਲੇ ਗਾਂਧੀ ਬ੍ਰਦਰ ਛੋਟਾ ਹੈ ਬੱਚਾ ਹੈ ਹਲੇ ਇਹਨੇ ਵੱਡਾ ਹੋਣਾ ਦੋ ਤਿੰਨ ਸਾਲ ਤੱਕ ਜਦੋਂ ਤੁਹਾਨੂੰ ਥਾਂ ਥਾਂ ਬ੍ਰਾਂਚਾ ਦਿਖਣੀ ਹੈ ਚਲੋ ਪਰਮਾਤਮਾ ਮਿਹਰ ਕਰੇ ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਵੀ ਬਰਕਤ ਹੈ ਜੀ ਅੱਜ ਜੋ ਹੋਇਆ ਡੈਡੀ ਨੇ ਵੀ ਬਹੁਤ ਮਿਹਨਤ ਕੀਤੀ 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚੇ ਆ ਦੁਸ਼ਮਣ ਵੀ ਬਹੁਤ ਬਣ ਗਏ ਨਜ਼ਾਇਜ਼ ਜੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣਦੇ ਜਿਹਨਾਂ ਨੇ ਨਹੀਂ ਕਿਸਮਤ ਜਮਾਈ ਉਹਨਾਂ ਨੂੰ ਕੀ ਕਹਣਾ ਜਾ ਰਿਹਾ ਉਹਨਾਂ ਨੂੰ ਜਿਹਨਾਂ ਨੇ ਕਿਸਮਤ ਜਮਾਈ ਹੈ ਜੀ ਜਿਹਨਾਂ ਨੇ ਨਹੀਂ ਜਮਾਈ ਹੈ ਕੋਈ ਤਾਂ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮਾਂ ਨਿਕਲ ਗਿਆ ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਲਾਟਰੀ 10 ਕਰੋੜ ਵਾਲੀ ਆ ਰਹੀ ਹੈ ਮੈਂ ਤੁਹਾਨੂੰ ਫੋਟੋ ਦਿਖਾ ਦੇਣਾ ਉਹਦੀ ਸਰ ਜਿਹੜਾ ਪ੍ਰੋਸੈਸ ਸਾਹਿਬ ਪੇਮੈਂਟ ਦਾ ਕੀ ਹੈ ਕਿੱਦਾਂ ਮਿਲੂਗੀ ਹੁਣ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਪੈਂਦਾ ਪੈਨ ਕਾਰਡ ਆਧਾਰ ਕਾਰਡ ਤਿੰਨ ਚਾਰ ਨੋਟਰੀ ਅਟੈਸਟ ਫੋਟੋਆਂ ਲੱਗਦੀਆਂ ਕੈਂਸਲ ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਦੀ ਟਾਈਪ ਕੁਝ ਵੀ ਜੋ ਅੱਜ ਕੱਲ੍ਹ ਨੈੱਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ ਇਹ ਸਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਹਰ ਚੀਜ਼ ਦੀ ਉਹ ਚੀਜ਼ ਤੋਂ ਤੁਹਾਨੂੰ ਮੈਂ ਅਪੀਲ ਕਰਦਾ ਆਹ ਚੀਜ਼ ਜ਼ਰੂਰ ਚਲਾਇਓ ਕਿ ਫਰੌਡ ਤੋਂ ਬਚਣਾ ਹੈ ਲਾਟਰੀ ਦਾ ਫਰੌਡ ਬਹੁਤ ਚੱਲ ਰਿਹਾ ਹੈ ਉਸ ਤੋਂ ਬਚਣਾ ਜੀ ਤੇ ਨੈੱਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਨਾ ਕੁੱਲ ਮਿਲਾ ਕੇ ਕੀ ਪੀਲ ਕਰੋਗੇ ਕਿ ਕਿੰਨੇ ਕਿੰਨੇ ਬ੍ਰਾਂਚਾਂ ਵਾਲੀ